ਕਿ ਇਹ ਜਿਹੜੀ ਹਵੇਲੀ ਹੈ, ਇਹਨੂੰ ਜਹਾਜ਼ ਹਵੇਲੀ ਦਾ ਨਾਂ ਦਿੱਤਾ ਗਿਆ। ਚਾਹੁੰਦਾ ਇਹ ਹਵੇਲੀ ਹੈ ਨਾ ਜਿਹੜੀ, ਇਹ ਧਰਤੀ ਤੋਂ ਥੱਲੇ ਤੋਂ ਬਣਾਈ ਗਈ ਸੀ। ਜਿਵੇਂ ਇੱਕ ਜਹਾਜ਼ ਜਿੰਨਾ ਕੁ ਪਾਣੀ ਦੇ ਵਿੱਚ ਚੱਲਦਾ ਹੈਗਾ, ਉਸ ਹਿਸਾਬ ਦੇ ਨਾਲ ਜਿਹੜਾ ਹੈਗਾ ਇਹਨੂੰ ਥੱਲੇ ਤੋਂ ਚੱਕ ਕੇ ਜਿਹੜਾ ਹੈਗਾ ਬਣਾਇਆ ਗਿਆ। ਤੁਸੀਂ ਹੈਰਾਨ ਰਹਿ ਜਾਓਗੇ ਇਹਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈਗਾ ਪਾਣੀ ਇਹਦੀਆਂ ਕੰਧਾਂ ਦੇ ਵਿੱਚ ਗਰਮ ਠੰਡਾ ਕਰਨ ਵਾਸਤੇ ਬਣਾਇਆ ਗਿਆ। ਕਿਸ ਤਰ੍ਹਾਂ ਇਸ ਵਿਅਕਤੀ ਨੇ ਆਪਣਾ ਪਰਿਵਾਰ, ਇਸ ਦੇ ਬੀਵੀ ਬੱਚੇ ਜਿਹੜੇ ਹੈਗੇ ਆ, ਕਿਵੇਂ ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗੀ ਅੱਲਾ ਯਾਰ ਖਾਨ ਲਿਖਦਾ ਹੈ ਕਿ एक है।